ਮਹਿੰਗੇ ਮਹਿੰਗੇ ਉਪਹਾਰਾਂ ਨਾਲ ਕੀਤਾ ਗਿਆ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਸਵਾਗਤ। ਇੰਟਰਨੈਸ਼ਨਲ ਬੋਲੀਆਂ ਦਾ ਬਾਦਸ਼ਾਹ ਪਾਲ ਸਮਾਉ ਪਹਿਲੇ ਦਿਨ ਤੋਂ ਸਹੁੰ ਚੱਕੀ ਫਿਰਦਾ ਸੀ ਕਿ ਹਵੇਲੀ ਦੇ ਵਿੱਚ ਜਿਸ ਦਿਨ ਖੁਸ਼ੀਆਂ ਆਉਣਗੀਆਂ ਤਾਂ ਉਸ ਤੋਂ ਬਾਅਦ ਜੁੱਤੀ ਪੈਰਾਂ ਦੇ ਵਿੱਚ ਪਾਵਾਂਗਾ। ਤਾਂ ਫੇਰ ਕੀ ਸੀ, ਸਿੱਧੂ ਮੂਸੇਵਾਲੇ ਦੇ ਪਿਤਾ ਖੁਦ ਪਹੁੰਚ ਜਾਂਦੇ ਨੇ। ਆਹ ਦੇਖੋ ਤੁਸੀਂ, ਪਹਿਲਾਂ ਤਾਂ ਕੇਕ ਕੱਟਿਆ ਗਿਆ ਉਸ ਝੋਟੇ ਗੱਡੀ ਦਾ, ਜਿਸ ਨੂੰ PB 65 Mohali ਤੇ ਤਿੰਨ ਜ਼ੀਰੋਆਂ ਪਿੱਛੇ 8 ਵਾਲਾ ਨੰਬਰ ਮਿਲਿਆ। ਤਾਂ ਆਹ ਦੇਖ ਸਕਦੇ ਹੋ, ਬਹੁਤ ਸੋਹਣੇ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਇਹ ਕੇਕ। ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਪਹੁੰਚਦੇ ਆ ਤਾਂ ਮਹਿੰਗੇ ਮਹਿੰਗੇ ਉਪਹਾਰਾਂ ਦੇ ਨਾਲ ਉਹਨਾਂ ਦਾ ਸਵਾਗਤ ਵੀ ਕੀਤਾ ਜਾਂਦਾ, ਫੁੱਲਾਂ ਦੇ ਨਾਲ ਜਿਹੜੀ ਆ ਉਹ ਵਰਖਾ ਕੀਤੀ ਜਾਂਦੀ ਹੈ, ਕਿਉਂਕਿ ਖੁਸ਼ੀਆਂ ਵਾਪਸ ਪਰਤੀਆਂ ਨੇ ਸਿੱਧੂ ਦੇ ਘਰ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਬੜੇ ਖੁਸ਼ ਨਜ਼ਰ ਆਏ। ਤਾਂ ਦੋਸਤੋ, ਪਹਿਲਾਂ ਤਾਂ ਸਿੱਧੂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜਿੰਨੇ ਵੀ ਸਿੱਧੂ ਨੂੰ ਪਿਆਰ ਕਰਨ ਵਾਲੇ ਸਾਡੇ ਚੈਨਲ ਦੇ ਨਾਲ ਜੁੜੇ ਨੇ, ਚੈਨਲ ਨੂੰ ਲਾਈਕ ਕਰ ਲਿਓ। ਤੇ ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਉਹੀ PB 65 Mohali ਦਾ ਤਿੰਨ ਜ਼ੀਰੋਆਂ ਪਿੱਛੇ 8 ਵਾਲੀ ਹੈ। ਜਦੋਂ ਸਿੱਧੂ ਮੂਸੇਵਾਲਾ ਗੀਤ ਗਾਉਂਦਾ ਸੀ ਤਾਂ ਇਸ ਗੱਡੀ ਦੀ ਵੀ ਵੈਲਿਊ ਉਸ ਤੋਂ ਜ਼ਿਆਦਾ ਦੁੱਗਣੀ ਹੋ ਜਾਂਦੀ ਹੈ। ਹੱਥ ਦੇ ਵਿੱਚ ਚੇਨ ਹੈ ਤੇ ਉਹ ਲੌਕੇਟ ਕਿਸ ਚੀਜ਼ ਦਾ ਬਣਿਆ, ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਿੱਧੂ ਮੂਸੇਵਾਲੇ ਦੀ ਫੋਟੋ ਦਾ ਇੱਕ ਲੌਕੇਟ ਬਣਵਾ ਕੇ ਪਾਲ ਸਮਾਉ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਗਲ ਦੇ ਵਿੱਚ ਪਾਇਆ। ਤੇ ਆਹ ਦੇਖੋ ਤੁਸੀਂ, ਮਹਿੰਗੇ ਮਹਿੰਗੇ ਉਪਹਾਰ ਨੇ ਇਹ ਪਿਆਰ ਦੇ ਵਜੋਂ ਜਿਹੜਾ ਸਿੱਧੂ ਪਰਿਵਾਰ ਨੂੰ ਦਿੱਤੇ ਗਏ ਨੇ। ਜਿਵੇਂ ਇੱਕ ਨਾਨਕਾ ਪਰਿਵਾਰ ਛੋਟੇ ਬੱਚੇ ਲਈ ਕਰਦਾ, ਉਸੇ ਤਰ੍ਹਾਂ ਪਾਲ ਸਮਾਉ ਨੇ ਵੀ ਆਪਣੀ ਜਿਹੜੀ ਹੈ ਫਰਜ਼ ਅਦਾ ਕੀਤੇ ਨੇ। ਤੇ ਜਿਸ ਦਿਨ ਸਹੁੰ ਚੁੱਕੀ ਸੀ 11 ਜੂਨ ਨੂੰ, ਤੇ ਉਸ ਤੋਂ ਬਾਅਦ ਪੈਰਾਂ ਦੇ ਵਿੱਚ ਜੁੱਤੀ ਨਹੀਂ ਪਾਈ ਸੀ ਇੱਕ ਸਾਲ। ਤਾਂ ਅੱਜ ਖੁਸ਼ੀਆਂ ਵਾਪਸ ਪਰਤੀਆਂ ਨੇ। ਸਿੱਧੂ ਮੂਸੇਵਾਲੇ ਦਾ ਸੋਨੇ ਦਾ ਲੌਕੇਟ ਗਲ ਦੇ ਵਿੱਚ ਪਾਇਆ ਬਾਪੂ ਦੇ, ਤੇ ਉਸ ਤੋਂ ਬਾਅਦ ਛੋਟੇ ਸ਼ੁਭ ਦੇ ਲਈ ਬਹੁਤ ਸਾਰੇ ਵੱਖੋ ਵੱਖਰੇ ਉਪਹਾਰ ਸੀਗੇ, ਚਾਹੇ ਉਹ ਚੇਨੀ ਹੋਵੇ, ਕੜੇ ਹੋਣ, ਚਾਹੇ ਕੋਈ ਫਲ ਫਰੂਟ ਹੋਣ, ਤਾਂ ਬਹੁਤ ਸਾਰੀਆਂ ਚੀਜ਼ਾਂ ਗਿਫਟ ਵਜੋਂ ਜਿਹੜੀਆਂ ਪਰਿਵਾਰ ਨੂੰ ਦਿੱਤੀਆਂ ਗਈਆਂ ਨੇ, ਉਹ ਤੁਹਾਡੇ ਸਾਹਮਣੇ ਨੇ ਦੋਸਤੋ। ਤਾਂ ਇੱਕ ਪਿਆਰ ਦੇਖ ਸਕਦੇ ਹੋ ਫੈਨ ਦਾ, ਇਹ ਕੱਟੜ ਫੈਨ ਹੈ ਸਿੱਧੂ ਮੂਸੇਵਾਲੇ ਦਾ। ਜਦੋਂ ਸਿੱਧੂ ਜਿਉਂਦਾ ਹੁੰਦਾ ਸੀ ਤਾਂ ਇਹਨਾਂ ਦੇ ਨਾਲ ਬਹੁਤ ਵਾਰ ਮੁਲਾਕਾਤ ਵੀ ਹੋਈ ਸੀ ਤੇ ਸਿੱਧੂ ਦੇ ਵਿਆਹ ਮੌਕੇ ਬੋਲੀਆਂ ਪਾਉਣ ਦੇ ਲਈ ਪਾਲ ਸਮਾਉ ਨੂੰ ਵੀ ਬੁੱਕ ਕਰਨਾ ਸੀ। ਤਾਂ ਪਾਲ ਸਮਾਉ ਨੇ ਅੱਜ ਆਪਣਾ ਫਰਜ਼ ਨਿਭਾਇਆ, ਪਿੰਡ ਸਮਾਉ ਦੇ ਵਿੱਚ ਸਮਾਗਮ ਕਰਵਾਇਆ, ਖੁਸ਼ੀ ਮੌਕੇ ਕੇਕ ਕੱਟਿਆ ਤੇ ਸਾਰੇ ਜਿਹੜੇ ਮੂਸਾ ਜੱਟ ਫਿਲਮ ਦੇ ਵਿੱਚ ਫਿਲਮੀ ਅਦਾਕਾਰ ਸੀ, ਉਹ ਸਾਰੇ ਇੱਥੇ ਮੌਜੂਦ ਸੀ। ਸਭ ਨੇ ਕੇਕ ਕੱਟਿਆ ਤੇ ਖੁਸ਼ੀ ਜਿਹੜੀ ਆ ਛੋਟੇ ਸ਼ੁਭ ਦੇ ਆਉਣ ਦੀ ਸਾਂਝੀ ਕੀਤੀ ਆ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਦੋਸਤੋ, ਇਹ ਉਪਹਾਰ ਪਾਲ ਸਮਾਉ ਨੇ ਪਰਿਵਾਰ ਨੂੰ ਦਿੱਤੇ ਨੇ। ਸਿੱਧੂ ਪਰਿਵਾਰ ਦੇ ਲਈ, ਛੋਟੇ ਸ਼ੁਭ ਦੇ ਲਈ ਕੀ ਕੀ ਉਪਹਾਰ ਨੇ, ਉਹ ਤੁਸੀਂ ਦੇਖ ਸਕਦੇ ਹੋ। ਗਿਫਟ ਵਜੋਂ ਦਿੱਤੀਆਂ ਗਈਆਂ ਸਾਰੀਆਂ ਚੀਜ਼ਾਂ ਸਿੱਧੂ ਪਰਿਵਾਰ ਨੂੰ ਤੇ ਖੁਸ਼ੀਆਂ ਖੇੜੇ ਵਾਪਸ ਪਰਤੀਆਂ ਨੇ ਤਾਂ ਚਾਰੇ ਪਾਸੇ ਖੁਸ਼ੀ ਦੀ ਲਹਿਰ ਹੈ। ਪਾਲ ਸਮਾਉ ਨੇ ਸਹੁੰ ਚੁੱਕੀ ਸੀ ਕਿ ਜਿਸ ਦਿਨ ਖੁਸ਼ੀਆਂ ਹਵੇਲੀ ਦੇ ਵਿੱਚ ਆਉਣਗੀਆਂ ਤਾਂ ਉਸ ਦਿਨ ਪਿੰਡ ਸਮਾਉ ਦੇ ਵਿੱਚ ਇੱਕ ਜਸ਼ਨ ਕੀਤਾ ਜਾਣਾ ਹੈ ਤੇ ਉਹ ਜਸ਼ਨ ਸਾਰੀ ਦੁਨੀਆ ਖੜ ਖੜ ਦੇਖੇਗੀ। ਤਾਂ ਉਹੀ ਗੱਲ ਹੋਈ ਹੈ, ਸਾਰੇ ਮੂਸਾ ਜੱਟ ਦੇ ਫਿਲਮੀ ਅਦਾਕਾਰ ਪਹੁੰਚੇ ਸੀ ਤੇ ਬਹੁਤ ਉੱਘੇ ਕਲਾਕਾਰ ਇੱਥੇ ਪਹੁੰਚੇ ਸੀ, ਜਿਸ ਮੌਕੇ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਉਪਹਾਰ ਮਹਿੰਗੇ ਮਹਿੰਗੇ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਕੇਕ ਕੱਟਿਆ ਗਿਆ ਸਿੱਧੂ ਮੂਸੇਵਾਲੇ ਦੇ ਛੋਟੇ ਭਰਾ ਦੇ ਹਵੇਲੀ ਦੇ ਵਿੱਚ ਆਉਣ ਨੂੰ ਲੈ ਕੇ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਸਿੱਧੂ ਨੂੰ ਪਿਆਰ ਕਰਨ ਵਾਲੇ।